ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਹੀ ਇੱਥੋਂ ਦੀ ਸਿਆਸਤ ਵਿੱਚ ਹਲਚਲ ਉਸ ਸਮੇਂ ਦੇਖਣ ਨੂੰ ਮਿਲੀ, ਜਦੋਂ ਇੱਥੋਂ ਦੇ ਕੁੰਦਰਾ ਪਰਿਵਾਰ ਨਾਲ ਸੰਬੰਧਿਤ ਨੌਜਵਾਨ ਆਗੂ ਮੋਹਿਤ ਕੁੰਦਰਾ ਅਤੇ ਹੋਰ ਕਈ ਆੜ੍ਹਤੀਏ ਆਪਣੇ ਸਾਥੀਆਂ ਸਮੇਤ Aam Aadmi Party ਦੇ ਵਿੱਚ ਸ਼ਾਮਲ ਹੋਏ। ਆਪ ਦੇ ਦਫ਼ਤਰ ਵਿਖੇ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਇਹਨਾਂ ਸਾਰੇ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਦਿਆਲਪੁਰਾ ਨੇ ਆਖਿਆ ਹੈ ਕਿ ਨੌਜਵਾਨ ਆਗੂ ਮੋਹਿਤ ਕੁੰਦਰਾ ਵੱਲੋਂ ਆਪਣੇ ਸਮਰਥਕਾਂ ਸਮੇਤ Aam Aadmi Party ਦੇ ਵਿੱਚ ਸ਼ਾਮਲ ਹੋਣ ਨਾਲ ਕਾਫੀ ਮਜ਼ਬੂਤੀ ਮਿਲੇਗੀ।
ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ। ਬਾਕੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਬਿਲਕੁਲ ਅਲੱਗ ਆ, ਸੋ ਮੈਂ ਆਪਣੇ ਮਤਲਬ ਦਿਲ ਤੋਂ ਫੈਸਲਾ ਲਿਆ ਕਿ ਸਹੀ ਸਮਾਂ ਪਾਰਟੀ ਨਾਲ ਜੁੜਨ ਦਾ, ਕਿ ਸਾਡੇ ਵੀ ਮਨ 'ਚ ਬੜੇ ਬਲਬਲੇ ਆ ਕਿ ਅਸੀਂ ਵੀ ਚੰਗੀ ਪਾਰਟੀ ਨਾਲ ਜੁੜ ਕੇ ਅਸੀਂ ਵੀ ਪਰਿਵਾਰ ਦਾ ਹਿੱਸਾ ਬਣਿਆ। ਤਾਂ ਅਸੀਂ ਜਿੰਨੇ ਵੀ ਅੱਜ ਸਾਰੇ ਅੱਜ ਦੋਸਤ, ਮਿੱਤਰ, ਭੈਣ ਭਰਾ ਇਕੱਠੇ ਹੋਏ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਪਾਰਟੀ ਸ਼ਾਮਲ ਹੋਏ। ਦੇਖੋ ਜੀ, ਜੇ ਮੈਂ ਤਾਂ ਇਹ ਕਹੂੰਗਾ ਕਿ ਮੈਂ ਤਾਂ ਇੱਕ ਇਹਨਾਂ ਦੇ ਪਰਿਵਾਰ ਦਾ ਛੋਟਾ ਜਿਹਾ ਬੂਟਾ ਲਾਇਆ ਇਹਨਾਂ ਨੇ ਮੈਨੂੰ। ਜੇ ਮੈਨੂੰ ਹੁਕਮ ਕਰਨਗੇ ਤਾਂ ਮੈਂ ਇਲੈਕਸ਼ਨ ਲੜੂੰ। ਜੇ ਮੇਰੇ ਤੋਂ ਵਧੀਆ ਕੋਈ ਪਾਰਟੀ ਕੋਲ ਉਮੀਦਵਾਰ ਹੋਊਗਾ ਤਾਂ ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪਾਰਟੀ ਦੇ ਵੱਧ ਤੋਂ ਵੱਧ ਬੰਦੇ ਜਿਤਾਈਏ। ਐਸੀ ਕੋਈ ਗੱਲ ਨਹੀਂ, ਕਿਉਂਕਿ ਅਕਸਰ ਇਹ ਹੁੰਦਾ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੁੰਦਾ ਵੀ ਪਤਾ ਨਹੀਂ ਕੀ ਕੀ ਮਨ 'ਚ ਚੱਲ ਰਿਹਾ, ਕੀ ਨਹੀਂ, ਪਰ ਜੋ ਵੀ ਅੱਜ ਮੈਂ ਬੈਠਾ ਬਿਲਕੁਲ ਸਾਫ਼ ਮਨੋਂ ਬੈਠੇ ਹਾਂ। ਜੋ ਪਾਰਟੀ ਹੁਕਮ ਲਾਊ, ਜਿੱਥੇ ਕਹੂਗੀ, ਜਿਹਦੀ ਮਦਦ ਕਰਨੀ, ਅਸੀਂ ਐਮਐਲਏ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਉਸੇ ਤਰ੍ਹਾਂ ਚੱਲਾਂਗੇ।
ਦੇਖੋ, ਅਸੀਂ ਬੜੇ ਪੁਰਾਣੇ ਅਕਾਲੀ ਟਕਸਾਲੀ ਪਰਿਵਾਰ ਨਾਲ ਸੰਬੰਧ ਸੀਗਾ ਅਤੇ ਅਸੀਂ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਐਮਐਲਏ ਸਾਹਿਬ ਦੀ ਬਹੁਤ, ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸਾਨੂੰ ਬੜਾ ਵਧੀਆ ਲੱਗਿਆ ਅਤੇ ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਅੱਜ ਆਪਣੇ ਸਾਥੀਆਂ ਨਾਲ, ਆੜ੍ਹਤੀਆਂ ਨਾਲ, ਮੇਰਾ ਵੱਡਾ ਭਰਾ ਸੋਨੂੰ ਕੁੰਦਰਾ ਜੀ ਅਤੇ ਰਾਜੂ ਜਿੰਮੀ ਰੰਧਾਵਾ ਜੀ, ਸਾਰਿਆਂ ਦੇ ਨਾਲ ਅਸੀਂ ਅੱਜ ਸ਼ਾਮਲ ਹੋਏ ਹਾਂ ਅਤੇ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ ਹੀ ਚੱਲਾਂਗੇ। ਸਾਨੂੰ ਇਹਨਾਂ ਦੀ ਪਾਰਟੀ 'ਤੇ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਿਆ, ਇਸ ਕਰਕੇ ਅਸੀਂ Aam Aadmi Party ਵਿੱਚ ਸ਼ਾਮਲ।
SMZ Punjab ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।